ਬਹੁਤ ਪਿਆਰ ਦਿੱਤਾ ਲੋਕਾਂ ਨੇ ਔਰ ਮੈਂ ਸਾਰੀ ਸੰਗਤ ਦਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇਸ ਨਿਮਾਣੇ ਜਿਹੇ ਦਾਸ ਨੂੰ ਇੰਨਾ ਬੜਾ ਆਸ਼ੀਰਵਾਦ, ਇੰਨੀ ਗਰਮੀ ਦੇ ਵਿੱਚ ਤੁਸੀਂ ਇੰਨੀ ਜ਼ੋਰਦਾਰ ਤਰੀਕੇ ਨਾਲ ਹੁੰਮ ਹੁਮਾ ਕੇ ਆਏ ਔਰ ਲਗਾਤਾਰ ਜਦੋਂ ਤੋਂ ਰੋਡ ਸ਼ੋਅ ਸ਼ੁਰੂ ਹੋਇਆ, ਪੁਲ ਤੋਂ ਲੈ ਕੇ ਡੀਸੀ ਆਫਿਸ ਤੱਕ ਬਹੁਤ ਵੱਡਾ ਭਰਵਾਂ ਹੁੰਗਾਰਾ ਸਾਰੇ ਸ਼ਹਿਰ ਨੇ ਔਰ ਇਲਾਕੇ ਨੇ ਦਿੱਤਾ। ਮੈਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਸਿੰਗਲਾ ਸਾਹਿਬ, ਮੁੱਦੇ ਕੀ ਨੇ ਜਿਹੜੇ ਲੈ ਕੇ ਲੋਕਾਂ ਦੀ ਕਚਹਿਰੀ ਦੇ ਵਿੱਚ ਤੁਸੀਂ ਉਤਰੇ ਹੋ?
ਦੇਖੋ, ਇਹ ਸ੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਹੈ, ਮਾਤਾ ਨੈਣਾ ਦੇਵੀ ਦੀ ਚਰਨ ਛੂਹ ਧਰਤੀ ਹੈ। ਮੁੱਦੇ ਕਈ ਹੈ ਇਸ ਇਲਾਕੇ ਦੇ, ਜਿਨ੍ਹਾਂ ਨੂੰ ਮੈਂ ਪਹਿਲਾਂ ਵੀ ਜਿਸ ਤਰ੍ਹਾਂ ਕਿਹਾ ਕਿ ਮੈਂ ਇਵੈਲੂਏਟ ਕਰ ਰਿਹਾ। ਹਰ ਇਲਾਕਾ ਡਿਫਰੈਂਟ ਲੈਵਲ ਦੇ ਉੱਪਰ ਖੜਾ ਹੈ ਇਸ ਵੇਲੇ। ਮੋਹਾਲੀ ਦੀ ਗੱਲ ਕਰੀਏ, ਉਹ ਇੱਕ ਅੱਡ ਤਰਜੀਹ ਦੇ ਉੱਪਰ ਖੜਾ ਹੈ। ਬਲਾਚੌਰ ਦੀ ਗੱਲ ਕਰੀਏ, ਉਹ ਅੱਡ ਤਰਜੀਹ ਤੇ ਖੜਾ ਹੈ। ਰੋਪੜ ਦੀ ਗੱਲ ਕਰੀਏ, ਉਹ ਅੱਡ ਤਰਜੀਹ ਤੇ ਖੜਾ ਹੈ। ਕੰਢੀ ਦਾ ਇਲਾਕਾ ਅੱਡ ਤਰਜੀਹ ਤੇ ਖੜਾ ਹੈ। ਜੇ ਫਿਊਚਰਿਸਟਿਕ ਡਿਵੈਲਪਮੈਂਟ ਦੀ ਥਾਟ ਪ੍ਰੋਸੈਸ ਦੀ ਗੱਲ ਕਰੀਏ, ਇਨ ਟਰਮਸ ਆਫ ਇਸ ਇਲਾਕੇ 'ਚ ਕਿਸ ਤਰੀਕੇ ਦਾ ਕੋਈ ਅਦਾਰੇ ਬਣ ਸਕਦੇ ਹੈ, ਕਿਸ ਤਰੀਕੇ ਨਾਲ ਇਸ ਇਲਾਕੇ ਵਿੱਚ ਕੋਈ ਇਨਵੈਸਟਮੈਂਟ ਆ ਸਕਦੀ ਹੈ, ਤਾਂ ਟੂਰਿਜ਼ਮ ਇੱਕ ਚੰਗਾ ਸੈਕਟਰ ਹੈ। ਟੂਰਿਜ਼ਮ ਇੱਕ ਚੰਗਾ ਸੈਕਟਰ ਹੈ ਜਿਹੜਾ ਉਰੇ ਆ ਸਕਦਾ ਹੈ। ਡਿਪਲੀਟਿੰਗ ਵਾਟਰ ਟੇਬਲ ਹੈ, ਪਾਣੀ ਨੀਵਾਂ ਗਿਆ ਹੋਇਆ ਹੈ। ਕਈ ਇਲਾਕਿਆਂ 'ਚ ਨਹਿਰ ਨਾਲੋਂ ਟੱਪਦੀ ਹੈ, ਪਰ ਕਈ ਪਿੰਡਾਂ ਨੂੰ ਪੀਣ ਵਾਲਾ ਪਾਣੀ ਨਹੀਂ ਮਿਲਦਾ। ਕਈ ਜਗ੍ਹਾ ਦੇ ਉੱਪਰ ਹਰ ਹਮੇਸ਼ਾ ਪਾਣੀ ਦੀ ਮਾਰ ਹੁੰਦੀ ਹੈ, ਪਰ ਉਹਦਾ ਕੋਈ ਪ੍ਰੋਪਰ ਸਟ੍ਰੀਮਲਾਈਨ ਪਲਾਨ ਨਹੀਂ ਬਣਿਆ ਹੋਇਆ ਕਿ ਪਾਣੀ ਦੀ ਮਾਰ ਹੀ ਨਾ ਹੋਵੇ। ਨਹੀਂ ਤਾਂ ਪਹਿਲਾਂ ਪਾਣੀ ਦੀ ਮਾਰ ਹੁੰਦੀ ਹੈ, ਫਿਰ ਲੋਕ ਮੁਆਵਜ਼ਾ ਦੇ ਵਾਸਤੇ ਦੇਖ ਰਹਿੰਦੇ ਹਨ। So there are so many problems, different problems of different areas. So ਮੇਰਾ ਤਾਂ ਇਹੀ ਟਾਰਗੇਟ ਹੈ ਕਿ ਮੋਮੈਂਟ ਇਸ ਇਲਾਕੇ ਦੀ ਸੇਵਾ ਮਿਲਣੀ ਹੈ, ਹਰ ਚੀਜ਼ ਦੀ ਤਜਵੀਜ਼ ਬਣਾ ਕੇ, ਉਹਦੀ ਡੀਪ ਸਟੱਡੀ ਕਰਕੇ, ਉਸ ਇਸ਼ੂ ਨੂੰ ਕਿਹੜੀ ਮਿਨਿਸਟਰੀ ਦੇ ਨਾਲ ਕਨੈਕਟ ਹੋ ਸਕਦਾ ਹੈ, ਕਿਹੜੀ ਮਿਨਿਸਟਰੀ ਨਾਲ ਉਹ ਇਸ਼ੂ ਕਨੈਕਟਡ ਹੈ, ਉਸ ਨੂੰ ਪਾਰਲੀਮੈਂਟ ਦੇ ਵਿੱਚ ਬਜਟ ਐਲੋਕੇਸ਼ਨ ਵੱਖ-ਵੱਖ ਮਿਨਿਸਟਰੀਆਂ ਦੇ ਹੁੰਦੀ ਹੈ, ਉਹਦੇ ਉੱਪਰ ਆਪਾਂ ਕੰਮ ਕਰਾਂਗੇ। ਔਰ ਹਲੇ ਇਹਦੇ ਉੱਪਰ ਡੀਪ ਸਟੱਡੀ ਚੱਲ ਰਹੀ ਹੈ ਤੇ ਮੈਂ ਆਪਣਾ ਪਲਾਨ ਅਨਵੀਲ ਕਰਾਂਗਾ, ਜਿਹੜੇ ਪੰਜ ਦਸ ਮੇਜਰ ਚੰਕਸ ਹੋਣਗੇ ਆਫ ਪ੍ਰਾਇੋਰਟੀ, ਜਿਹਨਾਂ ਨੂੰ ਪ੍ਰਾਇੋਰਟਾਈਜ਼ ਕੀਤਾ ਜਾਊਗਾ ਔਰ ਸਮੇਂ-ਸਮੇਂ ਦੇ ਉੱਪਰ ਲੋਕਾਂ ਨਾਲ ਗੱਲਬਾਤ ਕਰਕੇ ਜਿਹੜੇ ਹੋਰ ਇਸ਼ੂਜ਼ ਆਉਣਗੇ, ਉਹਨਾਂ ਦੇ ਉੱਪਰ ਵੀ ਆਪਾਂ ਜ਼ੋਰਦਾਰ ਤਰੀਕੇ ਨਾਲ ਕੰਮ ਕਰਾਂਗੇ।
ਸਿੰਗਲਾ ਸਾਹਿਬ, ਬਤੌਰ ਮੰਤਰੀ ਵੀ ਤੁਸੀਂ ਇਸ ਹਲਕੇ ਦੇ ਵਿੱਚ ਵਿਚਰਦੇ ਰਹੇ ਹੋ, ਤਾਂ ਉਦੋਂ ਦੀਆਂ ਵੀ ਕੁਝ ਸਮੱਸਿਆਵਾਂ ਤੁਹਾਡੇ ਧਿਆਨ ਦੇ ਵਿੱਚ ਉਦੋਂ ਵੀ ਸੀਗੀਆਂ ਤੁਹਾਡੀ ਸਰਕਾਰ ਦੇ ਟਾਈਮ, ਤਾਂ ਕੀ ਉਹ ਸਮੱਸਿਆਵਾਂ ਨੂੰ ਹੁਣ ਤੁਸੀਂ ਇਸ ਤਰਜੀਹ ਦੋਗੇ? ਕੀ ਕਿਹੜੀ ਕਿਹੜੀਆਂ ਜਿਹੜੀਆਂ ਚੀਜ਼ਾਂ ਨੇ ਤੁਹਾਡੇ
ਦੇਖੋ, ਮੈਂ ਫੀਲ ਕਰਦਾ ਕਿ ਹੈਲਥ ਇਨਫਰਾਸਟ੍ਰਕਚਰ ਉਹ ਇੱਕ ਬਹੁਤ ਵੱਡਾ ਚੈਲੰਜ ਹੈ, ਕਿਉਂਕਿ ਮੈਨੂੰ ਯਾਦ ਹੈ ਕਿ ਜਦੋਂ ਮੈਂ ਚਾਰ ਸਾਲ ਲਈ ਵਜ਼ੀਰ ਰਿਹਾ, ਉਹਦੇ ਚ ਆਲਮੋਸਟ ਪੌਣੇ ਦੋ ਸਾਲ ਕੋਵਿਡ ਚੱਲਦਾ ਰਿਹਾ ਔਰ ਕੋਵਿਡ ਦੇ ਦੌਰਾਨ ਮੈਨੂੰ ਇੱਥੇ ਇਲਾਕੇ 'ਚ ਆ ਕੇ, ਚਾਹੇ ਨੰਗਲ ਦਾ ਬੀਬੀਐਮਬੀ ਦਾ ਹਸਪੀਟਲ ਹੈ, ਉਹ ਦੇਖਣ ਵਾਸਤੇ ਮੈਨੂੰ ਮੌਕਾ ਮਿਲਿਆ, ਚਾਹੇ ਸਾਡੇ ਰੋਪੜ ਦਾ ਹਸਪੀਟਲ ਸੀ, ਉੱਥੇ ਕੀ ਕੀ ਸਹੂਲਤ ਹੈ, ਉਹ ਦੇਖਣ ਦੀ ਮੈਨੂੰ ਮੌਕਾ ਮਿਲਿਆ। ਤੋ ਮੈਂ ਜ਼ਰੂਰ ਫੀਲ ਕਰਦਾ ਕਿ ਇਹਦੇ 'ਚ ਜਿਹੜੇ ਚੈਲੰਜਸ ਹੈ, ਜਿਹੜੇ ਜਿਹੜੇ ਗਵਰਨਮੈਂਟ ਆਫ ਇੰਡੀਆ ਦੇ ਨਾਲ ਜੁੜੇ ਹੋਏ ਮੁੱਦੇ ਹੋਣਗੇ, ਕਿਉਂਕਿ ਜਿਹੜਾ ਬੀਬੀਐਮਬੀ ਦਾ ਹਸਪੀਟਲ ਹੈ, ਉਹ ਤਾਂ ਡਾਇਰੈਕਟਲੀ ਗਵਰਨਮੈਂਟ ਆਫ ਇੰਡੀਆ ਦੇ ਤੇ ਤਰਜੀਹ ਤੇ ਆਉਂਦਾ ਹੈ ਔਰ ਉਸ ਦੇ ਵਿੱਚ ਅਗਰ ਉਹਨੂੰ ਇੱਕ ਡਿਫਰੈਂਟ ਲੈਵਲ ਦਾ ਹਸਪੀਟਲ ਡਿਵੈਲਪ ਕਰਨਾ ਹੋਵੇ ਜਾਂ ਲੈ ਕੇ ਜਾਣਾ ਹੋਵੇ, I think there is a big scope to do that. ਪਰ ਲੇਕਿਨ ਉਸ ਗੱਲ ਦੇ ਉੱਪਰ ਚੈੱਕ ਕਰਨਾ ਪੈਣਾ ਕਿ ਬੀਬੀਐਮਬੀ ਦਾ ਕੀ ਬਜਟ ਐਲੋਕੇਸ਼ਨ ਹੈ for within the B B M B for health infrastructure, because B B M B is a uh, you know very big organization across the country. ਤਾਂ ਮੈਂ ਇਹ ਜ਼ਰੂਰ ਸਮਝਦਾ ਕਿ ਆਪਾਂ ਨੂੰ ਇਹ ਸਾਰੇ ਮੁੱਦਿਆਂ ਨੂੰ ਇਵੈਲੂਏਟ ਕਰਨਾ ਪੈਣਾ ਹੈ ਔਰ ਕਿਹੜੇ ਕਿਹੜੀ ਚੀਜ਼ ਭਾਰਤ ਸਰਕਾਰ ਦੇ ਕਿਹੜੇ ਕਿਹੜੇ ਅਦਾਰੇ ਦੇ ਨਾਲ ਜੁੜੀ ਹੋਈ ਹੈ ਤੇ ਉੱਥੋਂ ਕਿੰਨਾ ਪੈਸਾ ਆ ਸਕਦਾ ਔਰ ਅਸੀਂ ਲੋਕਾਂ ਦੇ ਵਾਸਤੇ, ਲੋਕਾਂ ਦੀ ਜ਼ਰੂਰਤ ਵਾਸਤੇ ਪੂਰਾ ਕਰ ਸਕਦੇ ਹਾਂ। ਮੈਂ ਵਚਨਬੱਧ ਹਾਂ ਆਪਣੇ ਇਲਾਕੇ ਦੇ ਲੋਕਾਂ ਵਾਸਤੇ।
ਸਿੰਗਲਾ ਸਾਹਿਬ, ਇੱਕ ਬੀਜੇਪੀ ਦੇ ਇੱਥੋਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ।
ਸਿੱਧੂ ਸਾਹਿਬ, ਥੋੜਾ ਜਿਹਾ ਉਹ ਹੋ ਜਾਓ, ਪਿੱਛੇ ਨੂੰ ਹੋ ਜਾਓ, ਸਾਰੇ ਆ ਜਾਣਗੇ। ਥੋੜਾ ਜਿਹਾ ਹੋਰ ਖੋਲ੍ਹੋ। ਠੀਕ ਹੈ ਜੀ, ਠੀਕ ਹੈ ਜੀ।
ਗੱਲ ਇਹ ਹੈ ਕਿ ਮੈਂ ਕੋਈ ਬੰਦਾ, ਕੋਈ ਵਿਰੋਧੀ ਪਾਰਟੀ ਦਾ ਲੀਡਰ, ਕੋਈ ਕੈਂਡੀਡੇਟ, ਕੋਈ ਉਹਨਾਂ ਦਾ ਅਹੁਦੇਦਾਰ ਮੇਰੇ ਬਾਰੇ ਕੁਝ ਕਹਿੰਦਾ, ਉਹਦੀ ਆਪਣੀ ਸੋਚ ਹੈ। ਮੇਰੀ ਸੋਚ ਆਪਣੇ ਸੂਬੇ ਦੀ, ਆਪਣੇ ਇਲਾਕੇ ਦੀ ਸੇਵਾ ਕਰਨਾ ਰਿਹਾ। ਪਹਿਲਾਂ ਮੈਨੂੰ ਪਾਰਟੀ ਨੇ ਤੇ ਲੋਕਾਂ ਨੇ ਸੰਗਰੂਰ 'ਚ ਪਿਆਰ ਦਿੱਤਾ ਸੀ। ਮੈਂ ਬਾਰਾਂ ਤੇਰਾਂ ਸਾਲ ਸੰਗਰੂਰ ਦੇ ਵਿੱਚ ਕੰਮ ਕੀਤਾ ਹੈ, ਆਪਣੇ ਇਲਾਕੇ ਦੀ ਸੇਵਾ ਕੀਤੀ ਹੈ, ਸੱਚੀ ਤੇ ਸੁੱਚੀ ਕੀਤੀ ਹੈ। ਅੱਜ ਸੰਗਰੂਰ ਦਾ ਇਲਾਕਾ ਇਸ ਗੱਲ ਦੀ ਗਵਾਹੀ ਦਿੰਦਾ ਹੈ ਔਰ ਤੁਸੀਂ ਸਾਰੇ ਵੀ ਜਿਹੜੇ ਲੋਕ ਮੇਰੇ ਖਿਲਾਫ ਟਿੱਪਣੀ ਕਰਦੇ ਹੈ, ਉਹ ਇਹ ਜਾ ਕੇ ਦੇਖਣ ਕਿ ਸੰਗਰੂਰ 'ਚ ਕੀ ਕੀਤਾ ਹੈ। ਉਹਨਾਂ ਦਾ ਵੀ ਰਾਜਨੀਤਿਕ ਜੀਵਨ ਪਹਿਲਾਂ ਅੱਡ ਅੱਡ ਜਗ੍ਹਾ ਤੇ ਰਿਹਾ ਤੇ ਉਹ ਦੱਸਣ ਕਿ ਉਹਨਾਂ ਨੇ ਆਪਣੇ ਇੰਨੇ ਬੜੇ ਰਾਜਨੀਤਿਕ ਜੀਵਨ ਦੇ ਵਿੱਚ ਸੂਬੇ ਵਾਸਤੇ ਜਾਂ ਇਲਾਕੇ ਵਾਸਤੇ ਜਾਂ ਆਪਣੇ ਲੋਕਾਂ ਵਾਸਤੇ ਐਸਾ ਕੁਝ ਕੀਤਾ ਹੈ ਜਿਹੜਾ ਅੱਜ ਉਹ ਆ ਕੇ ਇਸ ਚੋਣ ਦੇ ਵਿੱਚ ਦਰਸਾ ਸਕਦੇ ਆ। ਬੇਤੁਕੀਆਂ ਗੱਲਾਂ ਦਾ ਇਲਜ਼ਾਮ ਲਾਉਣ ਦਾ ਕਿਸੇ ਦੇ ਉੱਪਰ ਕੋਈ ਫਾਇਦਾ ਨਹੀਂ। ਅੱਜ ਲੋਕ ਚਾਹੁੰਦੇ ਆ ਕਿ ਸਾਨੂੰ ਐਸਾ ਬੰਦਾ ਚਾਹੀਦਾ ਜਿਹੜਾ ਸਾਡੇ ਇਲਾਕੇ ਦੀ ਆਵਾਜ਼ ਨੂੰ ਚੰਗੇ ਤਰੀਕੇ ਨਾਲ ਪਾਰਲੀਮੈਂਟ ਚੱਕ ਸਕਦਾ ਹੈ, ਉਹ ਗਵਰਨਮੈਂਟ ਆਫ ਇੰਡੀਆ the functioning ਨੂੰ ਸਮਝਦਾ ਹੋਵੇ, ਉਹ ਪਾਰਲੀਮੈਂਟ ਦੇ ਵਿੱਚ ਕਿਸ ਤਰੀਕੇ ਨਾਲ ਬਜਟ ਐਲੋਕੇਸ਼ਨਸ ਹੁੰਦੀਆਂ ਉਹਨੂੰ ਸਮਝਦਾ ਹੋਵੇ ਤੇ ਸਾਡੇ ਇਲਾਕੇ ਦੀ ਡਿਵੈਲਪਮੈਂਟ ਕਰੇ। This is what people want. ਲੋਕ ਇਸ ਗੱਲ ਦੇ ਉੱਪਰ ਨਹੀਂ ਹੈ ਕਿ ਆਪੋਜੀਸ਼ਨ ਵਾਲੇ ਮੇਰੇ ਖਿਲਾਫ ਕੀ ਮੁੱਦਾ ਚੱਕਦੇ ਆ, ਉਹ that is there. ਉਹਨਾਂ ਕੋਲੇ ਕੁਝ ਕਹਿਣ ਨੂੰ ਨਹੀਂ ਹੈ। I have so much to say because I have done. ਮੈਂ ਕੰਮ ਕਰਦਾ, ਮੈਂ ਕੰਮ ਕਰਨ ਵਾਲਾ ਬੰਦਾ ਤੇ ਮੈਂ ਕੰਮ ਕੀਤਾ ਹੈ ਤੇ ਜੇ ਮੈਂ ਕੰਮ ਕੀਤਾ ਤੇ ਮੇਰਾ ਕੰਮ ਬੋਲਦਾ ਹੈ ਤੇ ਇਸ ਕਰਕੇ ਮੈਂ ਕੌਨਫੀਡੈਂਸ ਨਾਲ ਗੱਲ ਕਰ ਰਿਹਾ।
ਟਾਰਗੇਟ ਦੇ ਉੱਤੇ ਕੀ ਹੁਣ ਰਹੂਗਾ, ਆਮ ਆਦਮੀ ਪਾਰਟੀ ਜਾਂ ਸੈਂਟਰ ਦੀ ਬੀਜੇਪੀ? ਕੀ
ਮੈਂ ਦੇਖੋ, ਗੱਲ ਇਹ ਹੈ ਕਿ ਦੋਨੋਂ ਪਾਰਟੀਆਂ ਦੀ ਅੱਡ ਅੱਡ ਜਗ੍ਹਾ ਦੇ ਉੱਪਰ ਅਗਰ ਆਪਾਂ ਗੱਲ ਕਰੀਏ, ਦੋਨਾਂ ਦਾ ਸੇਮ ਥਾਟ ਪ੍ਰੋਸੈਸ ਰਿਹਾ ਤੇ ਅੱਜ ਲੋਕ ਦੱਸਣਗੇ ਕਿ ਕਿਹੜੀ ਪਾਰਟੀ ਨੂੰ ਅੱਜ ਪਾਰਟੀ ਨੂੰ ਇਸ ਪੰਜਾਬ ਦੇ ਵਿੱਚ ਤਾਕਤ ਦੇਣੀ ਹੈ। ਪੰਜਾਬ ਇੱਕ ਸੈਂਸਿਟਿਵ ਸੂਬਾ ਹੈ, ਇਹ ਬਾਰਡਰ ਦਾ ਇਲਾਕਾ ਹੈ, ਇਹ ਦੂਜੇ ਸੂਬਿਆਂ ਵਰਗਾ ਸੂਬਾ ਨਹੀਂ ਹੈ। ਇਹਦੇ ਨਾਲ ਅਸੀਂ ਖਿਲਵਾੜ ਨਹੀਂ ਕਰ ਸਕਦੇ। You have to always treat Punjab in a different fashion.
ਪਰ ਖਿਲਵਾੜ ਹੋਇਆ?
ਹਾਂਜੀ।
ਖਿਲਵਾੜ ਹੋਇਆ ਬਾਰਡਰ ਬਾਰਡਰ ਸਟੇਟ ਦੇ ਨਾਲ ਜਿਹੜਾ ਹੁਣ ਮੌਜੂਦਾ ਸਮੇਂ ਦੇ ਵਿੱਚ?
ਨਹੀਂ ਨਹੀਂ ਮੈਂ ਨਹੀਂ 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 ਮੈਂ ਇਹ ਕਹਿ ਰਿਹਾ ਕਿ ਇਹ ਇੱਕ ਸੈਂਸਿਟਿਵ ਸਟੇਟ ਹੈ। ਬਾਰਡਰ ਪੰਜਾਬ ਦੇ ਵਿੱਚ ਕਦੇ ਤੁਸੀਂ ਕਾਨੂੰਨ ਅਵਸਥਾ ਨੂੰ ਤੇ ਅਮਨ ਸ਼ਾਂਤੀ ਨੂੰ ਕਦੇ ਕਮਜ਼ੋਰ ਨਹੀਂ ਕਰ ਸਕਦੇ, because Punjab ਨੇ ਪਹਿਲਾਂ ਵੀ ਬਹੁਤ ਸੰਤਾਪ ਭੋਗਿਆ ਹੈ ਤੇ ਪੰਜਾਬ ਦੇ ਲੋਕਾਂ ਦੀ ਟੰਗਾਂ 'ਚ ਹੁਣ ਉਹ ਤਾਕਤ ਨਹੀਂ ਰਹੀ, ਮਸਾਂ ਖੜਾ ਹੋਇਆ ਪੰਜਾਬ ਦੁਬਾਰਾ। ਤੇ ਅੱਜ law and order Har responsibility of the government ਚੰਗੇ ਤਰੀਕੇ ਨਾਲ ਪੂਰੀ ਹੋਵੇ, ਉਰੇ ਕੋਈ ਚੀਜ਼ਾਂ ਦੀ ਐਸੀ ਗੱਲ ਨਾ ਹੋਵੇ ਜਿਹਦੇ ਨਾਲ ਪੰਜਾਬ ਕਮਜ਼ੋਰ ਹੋਵੇ। ਪੰਜਾਬ ਨੂੰ ਡਿਵੈਲਪ ਕਰਨ ਵਾਸਤੇ ਫੋਕਸ ਏਰੀਆ ਕਰਕੇ ਸਾਨੂੰ ਕੰਮ ਕਰਨਾ ਚਾਹੀਦਾ ਹੈ ਔਰ ਅਗਰ ਆਪਾਂ ਕਰਾਂਗੇ ਤਾਂ ਪੰਜਾਬ ਉੱਪਰ ਜਾਊਗਾ, ਪੰਜਾਬ ਦੇ ਬੱਚੇ ਉੱਪਰ ਜਾਣਗੇ ਤੇ ਬਹੁਤ ਸਾਰੀ ਜਨਤਾ ਜਿਹੜੀ ਅੱਜ ਬਾਹਰ ਜਾਂਦੀ ਹੈ, ਜੇ ਉਹਨਾਂ ਨੂੰ ਉਰੇ ਫਿਊਚਰ ਦਿਖੂਗਾ ਤਾਂ ਉਰੇ ਰਹਿਣਗੇ। ਕਿ ਜਿਹੜੇ ਲੋਕਾਂ ਨੇ ਹੁਣ ਸਰਕਾਰ ਹੈ, ਉਹ ਇਸੇ ਕਰਕੇ ਜਿੱਤ ਕੇ ਆਏ ਸੀ, ਜਿੱਥੇ ਤੁਸੀਂ ਆਪਣੇ ਆਪ ਹੀ ਕਿਹਾ ਕਿ ਪਿਛਲਾ ਬੰਦਾ ਵੀ ਇਹ ਕਿਹਾ ਸੀ, ਉਹਨੂੰ ਲੋਕਾਂ ਨੇ ਹਰਾਤਾ ਤੇ ਨਵੇਂ ਨੇ ਕਿਹਾ ਸੀ। ਹੁਣ ਜਿਹੜਿਆਂ ਦੀ ਸਰਕਾਰ, ਉਹਨੂੰ ਢਾਈ ਸਾਲ ਹੋ ਗਏ, ਉਹਨਾਂ ਨੇ ਕਿਹਾ ਸੀ ਅਸੀਂ ਇੱਕ ਦਿਨ ਚ ਮਾਈਨਿੰਗ ਬੰਦ ਕਰ ਦਾਂਗੇ ਤੇ ਢਾਈ ਸਾਲਾਂ 'ਚ ਨਹੀਂ ਕਰ ਸਕੇ। ਇਹਦਾ ਜਵਾਬ ਤਾਂ ਭਾਈ ਉਹ ਦੇ ਸਕਦੇ। ਜਿੱਥੇ ਤੱਕ ਮੇਰੀ ਗੱਲ ਹੈ, ਮੈਨੂੰ ਜ਼ਿੰਮੇਵਾਰੀ ਮਿਲੂਗੀ, ਜ਼ਰੂਰ ਦਾ ਪਲਾਨ ਬਣਾਵਾਂਗੇ ਤਾਂ ਕਿ ਸਾਡੇ ਐਨਵਾਇਰਮੈਂਟ ਨਾ ਖਰਾਬ ਹੋਵੇ ਤੇ ਮਾਈਨਿੰਗ ਓਨੀ ਹੋ ਸਕੇ ਜਿੰਨੀ ਮਾਈਨਿੰਗ ਦੀ ਲੋੜ ਹੈ। ਇਹ ਨਾ ਹੋਵੇ ਕਿ ਜਿਹੜੇ ਲੋਕ ਐਕਸਟਰਾ ਮਾਈਨਿੰਗ ਕਰਦੇ ਆ ਜਾਂ ਜਿਹੜੇ ਲੋਕ ਐਕਸਪਲੋਇਟ ਕਰਦੇ ਆ, ਉਹਨਾਂ ਦੇ ਉੱਪਰ ਰੋਕ ਲੱਗਣੀ ਚਾਹੀਦੀ ਹੈ।